AC ਦੀ ਸਰਵਿਸ ਕਰਨ ਆਇਆ ਸੀ ਘਰ ਦੇ ਅੰਦਰ ਮਕੈਨਿਕ ਅਤੇ ਘਰ ਦੇ ਅੰਦਰੋਂ ਲੈ ਗਿਆ ਨੋਵਾ ਦੀ ਸੈਕਿੰਡ ਚਾਬੀ ਅਤੇ ਸਾਥੀਆਂ ਦੇ ਨਾਲ ਮਿਲ ਕੇ ਫਿਰ ਕੀਤੀ ਅਨੋਵਾ ਚੋਰੀ ਥਾਣਾ ਥਰਮਦੀਪੁਰ ਸਪਾਰਟੀ ਵੱਲੋਂ ਕੀਤਾ ਅਨੋਵਾ ਦੇ ਸਮੇਤ ਗ੍ਰਿਫਤਾਰ ਐਸ ਐਚਓ ਥਾਣਾ ਥਰਮਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ AC ਦਾ ਮਕੈਨਿਕ ਜੋ AC ਦੀ ਸਰਵਿਸ ਕਰਨ ਦੇ ਲਈ ਘਰ ਦੇ ਅੰਦਰ ਆਉਂਦਾ ਹੈ ਅਤੇ ਉਥੋਂ ਅਨੋਵਾ ਗੱਡੀ ਦੀ ਸੈਕੰਡ ਚਾਬੀ ਜੋ ਘਰ ਦੇ ਅੰਦਰ ਰੱਖੀ ਹੁੰਦੀ ਹੈ ਉਹ ਚੋਰੀ ਕਰਕੇ ਲੈ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਸ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇਹ ਨੋਵਾ ਜਿਹੜੀ ਹੈ ਉਹ ਚੋਰੀ ਕਰ ਲਈ ਅਤੇ ਥਾਣਾ ਥਰਮਲ ਦੀ ਪੁਲਿਸ ਪਾਰਟੀ ਵੱਲੋਂ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਵੱਲੋਂ ਟੀਮਾਂ ਬਣਾ ਕੇ ਇਸ ਅਨੋਵਾ ਕਾਰ ਦੇ ਚੋਰ ਨੂੰ ਜਿਹੜਾ ਹੈ ਇਹਨਾਂ ਵੱਲੋਂ ਅਨੋਵਾ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ ਆ ਉਸ ਨੂੰ ਸੁਣਾਉਣੇ ਐਸਐਸਬੰਧੀ ਕੀ ਕਹਿੰਦੇ ਨੇ ਐਸਐਚਓ ਥਾਣਾ ਥਰਮਲਿਸਮ ਮਾਮਲੇ ਨੂੰ ਲੈ ਕੇ ਤੇ ਕਿਸ ਏਰੀਏ ਦਾ ਹੈ ਇਹ ਸਾਰਾ ਮਾਮਲਾ ਕੀ ਨਾਮ ਹੈ ਤੇ ਕਿਹੜਾ ਥਾਣਾ ਐਸੇ ਗਰਦਸ਼ਨ ਸਿੰਘ ਮੌਕਾ ਅਸਰ थाना ਥਰਮਲ ਬਠਿੰਡੇ ਇਹ ਮਾਮਲਾ ਵਰਤ ਕੀਤਾ ਸੀ ਕੀ ਨਾਮ ਲੱਗਿਆ ਰਿਸ਼ਵਰ ਗੌਰਤ ਇੱਕ ਜੋ ਪ੍ਰਾਈਵੇਟ ਕੰਟਰੈਕਟਰ ਆ ਹੁਣੇ ਮਿੱਟੀ ਤਨ ਸਾਥ 2025 ਨੂੰ ਥਾਣੇ ਤਰਾਹ ਦਿੱਤੀ ਸੀ ਕਿ ਉਹਦੇ ਜਿਹੜੀ ਅਨੋਵਾਕਾਰਾ PV03AF 67 70 67 ਉਮੀਦੀ 2-3 ਦੇ ਦਰਮਿਆਨੀ ਰਾਤ ਨੂੰ ਕਿਸੇ ਨਾਮ ਨੂੰ ਵਿਅਕਤੀ ਚੋਰੀ ਕਰਕੇ ਰਿਹਾ ਜਿਸ ਦੇ ਬਿਆਨ ਤੇ ਤਫतीश ਕਰਕੇ ਹੌਦਰਾ ਔਰ ਨਕਵਾਰ ਨੇ ਅੱਗੇ ਐਫਰੜ ਕੀਤੇ ਐਫਰੜ ਦੌਰਾਨ ਇਹ ਪਾਇਆ ਗਿਆ ਵੀ ਇੱਕ ਜਗਦੀਪ ਸਿੰਘ ਨਾਮ ਦਾ ਵਿਅਕਤੀ ਜੋ ਕਿ ਏਸੀ ਰਿਪੇਅਰ ਦਾ ਕੰਮ ਕਰਦਾ ਸੀਗਾ ਉਹਨਾਂ ਦੇ ਘਰ ਰਿਪੇਅਰ ਕਰਨ ਆਇਆ ਸੀਗਾ ਹੁਣ ਪਾਕਿਆ ਤਾਂ 2-3 ਦਿਨ ਪਹਿਲਾਂ ਉਹ ਰਿਪੇਅਰ ਕਰਦੇ ਸਮੇਂ ਉੱਥੇ ਗੱਡੀ ਦੀ ਚਾਬੀ ਜਿਹੜੀ ਸੈਕੰਡ ਚਾਬੀ ਸੀ ਉਹ ਚੋਰੀ ਕਰਕੇ ਲੈ ਗਿਆ ਤੇ ਉਸਨੇ ਉਸ ਬਾਕਿਆ ਤੋਂ 2-3 ਦਿਨ ਬਾਅਦ ਆਪਣੇ ਦੋ ਸਾਥੀ ਹੋਰ ਬੁਲਾ ਕੇ ਰਾਤ ਨੂੰ ਉਸ ਚਾਬੀ ਦੀ ਵਰਤੋਂ ਕਰਦੇ ਹੋਏ ਨੋਵਾ ਗੱਡੀ ਚੋਰੀ ਕਰਕੇ ਲੈ ਗਿਆ ਇਹ ਤੋਂ ਪਿਛੜਾਨੇ ਗੱਲ ਸਾਹਮਣੇ ਆਉਣ ਤੇ ਕਾਲਾ ਹਵਦਰਾਵਨ ਕੁਮਾਰ ਐਸਐਸ ਜਨਜੀਤ ਕੁਮਾਰ ਜੀ ਜੋ ਪੀਸੀਆਰ ਤੇ ਹਨ ਇਹਨਾਂ ਅਨੁਸਾਰਿਆਂ ਇੱਕ ਟੀਮ ਬਣਾ ਕੇ ਉਸ ਗੱਡੀ ਨੂੰ ਦੋਸ਼ੀ ਹਰਦੀਪ ਸਿੰਘ ਅਤੇ ਇੱਕ ਦੂਸਰਾ ਦੋਸ਼ੀ ਨਾਲ ਉਹਨਾਂ ਨੂੰ ਕਾਬੂ ਕਰਕੇ ਗੱਡੀ ਬਰਾਮਦ ਕਰ ਲਈ। ਕਿ ਲੋਕੀ ਕਿੰਨੇ ਰੱਖਤੀ ਐ ਜੀ? ਵਿੱਚ ਕੋਲੋਂ ਤਿੰਨ ਦੋਸ਼ੀ ਆ, ਦੋ ਗੋਸ਼ੀ ਗ੍ਰਾਫਰ ਕਰ ਲਏ। ਇੱਥੋਂ ਦੇ ਰਹਿਣ ਵਾਲੇ ਨੇ ਦੇਖੋ ਇੱਕ ਡੱਬਾ ਵੀ ਲਿਏ ਨੇ। ਦੋ ਰਹਿ ਗਿਆ ਫਾਇਰਟ ਦਾ ਸਾਈਡ। ਮਾਲਵੇ ਮਾਮਲਾ ਕੀ ਕਰਦੇ ਨੇ? ਨਹੀਂ ਪਹਿਲਾਂ ਤੇ ਇਹਨਾਂ ਤੇ ਕੋਈ ਮੁਕਦਮਾ ਕਰਦੇ ਨੇ। ਇਹ ਜਿਹੜੇ ਏਸੀ ਰੁਪਏ ਬਤਾਉਂ ਤਿੰਨ ਹੀ ਕਰਦੇ। ਨਹੀਂ ਨਹੀਂ ਹਰ ਇਕਲਾ ਜਿਹੜਾ ਜਗਦੀਪ ਸਿੰਘ ਉਹ ਹੀ ਏਸੀ ਰਿਪੇਅਰ ਦਾ ਕੰਮ ਕਰਦਾ ਉਸੇ ਨੂੰ ਪਤਾ ਲੱਗਿਆ ਕਿਉਂ ਇਹਨਾਂ ਨੇ ਇਸ ਤਰ੍ਹਾਂ ਇਹ ਜਗਦੀਪ ਸਿੰਘ ਕਹਿੰਦਾ ਮੈਨੂੰ ਸ਼ੌਂਕ ਸੀਗਾ ਗੱਡੀ ਰੱਖਣ ਦਾ ਮੈਂ ਗੱਡੀ ਰੱਖਣੀ ਚਾਹੁੰਦਾ ਸੀਗਾ ਕੋਈ ਲਗਜ਼ਰੀ ਗੱਡੀ ਮੇਰੇ ਕੋਲ ਹੋਵੇ ਇਹ ਚੀਜ਼ ਹੈ ਸਭ ਅਚਨ ਨਸ਼ੇਦਾਰੀ ਤਾਂ ਨਹੀਂ ਇਹ ਨਹੀਂ ਨਸ਼ੇ ਦੇ ਕੋਈ ਆਦਮੀ ਨੇ ਕਰਦੇ ਤਾਂ ਏਸੀ ਦਾ ਬਗਾਰਾ ਦਾ ਕੰਮ ਅਜ ਕਿੰਨੇ ਦਿਨ ਉਹ ਗੱਡੀ ਚੋਰੀ ਹੋਈ ਸੀ ਸਵੇਰੇ ਜਾਂ ਸ਼ਾਮ ਨੂੰ ਕੋਈ ਚੋਰੀ ਹੋਈ ਹੈ ਕਿਹੜੀ ਤਰੀਕ ਨਾਲ ਹੋਈ ਹੈ ਗੱਡੀ ਇਹ ਮੇਰੀ 23 ਜਲਾਈ 2023 ਦੀ ਰਾਤ 12:00 ਤੇ 12:01 ਦੇ ਦੌਰਾਨ ਚੋਰੀ ਹੋ ਗਈ। ਇਹ ਗੱਡੀ ਘਰ ਦੇ ਬਾਹਰ ਖੜੀ ਸੀ। ਲੌਕ ਕਰਕੇ ਛਡਾਈ ਸੀ। ਇਹਨਾਂ ਨੇ ਸੈਕਿੰਡ ਜਾਂ ਬੀ ਜਿਹੜੀ ਤਰੀਕੇ ਤੋਂ ਉਹਦੀ ਵਰਤੋਂ ਕਰਦੇ ਹੋਏ ਉਹਨਾਂ ਨੇ ਗੱਡੀ ਨੂੰ ਚੋਰੀ ਕਰ ਲਈ। ਕੋਈ ਤਾਂ ਇਹਨਾਂ ਨੇ ਕੋਈ ਚੋਰੀਆਂ ਨਾ ਕਰੇ। ਨਹੀਂ ਹੋਰ ਅਸੀਂ ਕੁਛ ਰਿਸ ਦੀ ਗੱਲ ਕੋਈ ਸਾਹਮਣੇ ਨਹੀਂ। ਅਤੇ ਲੋਕਾਂ ਕੀ ਮੈਸੇਜ ਦੇਣਾ ਚਾਹੁੰਦੇ ਇਸ ਤਰ੍ਹਾਂ ਦੀ ਮਚਬੀ ਚੋਰੀ ਹੋ ਗਈ ਨਾ ਘਰੇ ਲੋਕਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਜਦੋਂ ਵੀ ਕੋਈ ਜੇ ਕੋਈ ਆਜਣ ਵਾਲੀ ਬੰਦਾ ਜਾਂ ਕੋਈ ਪੀਆ ਰਵੇ ਜਾਂ ਘਰ ਦੇ ਪਰੰਪਰੇ ਦੇ ਕੰਮ ਦੇ ਲਈ ਕੋਈ ਆਉਂਦਾ ਤੁਹਾਡੇ ਘਰ ਉਸ ਸਮੇਂ ਕੋਈ ਆਪਣੇ ਕੀਮਤੀ ਚੀਜ਼ਾਂ ਜਆ ਹੈਗੀਆਂ ਚੀਜ਼ਾਂ ਕੋ ਗੱਡੀ ਦੀਆਂ ਚਾਬੀ ਵੀਦਰਾ ਇਹਨਾਂ ਚੀਜ਼ਾਂ ਦਾ ਜਰੂਰ ਖਿਆਲ ਰੱਖਿਆ ਜਾਵੇ ਤੇ ਉਹਨਾਂ ਦੇ ਨਕਲ ਵਰਕ ਤੇ ਉਹਨਾਂ ਦੇ ਕੋਲੇ ਵੀ ਖੜਾ ਜਾਵੇ ਕਿ ਉਹਨਾਂ ਦੇ ਨਕਲ ਵਰਕ ਤੇ ਰੱਖਿਆ ਜਾਵੇ ਤਾਂ ਕਿ ਉਹਨਾਂ ਦੇ ਕੋਈ ਹੈ ਜੀ ਕੋਈ ਬੰਦੇ ਬਾਹਰੋਂ ਆਇਆ ਵੀ ਨਰਮ ਨਿਸਾਨ ਨਾ ਬਚਾ ਦੇ